amritsar ਦੇ ਮਜੀਠਾ ਥਾਣੇ ਦੇ ਵਿੱਚ ਬੈਠੇ ਪੁਲਿਸ ਮੁਲਾਜ਼ਮਾਂ ਨੂੰ ਅਚਾਨਕ ਅਜਿਹੀ ਭਿਆਨਕ ਆਵਾਜ਼ ਸੁਣਾਈ ਦਿੱਤੀ ਕਿ ਉਹਨਾਂ ਦੀਆਂ ਲੱਤਾਂ ਕੰਬ ਗਈਆਂ ਤੇ ਫਟਾਫਟ ਸਾਰੇ ਵੱਡੇ ਮੁਲਾਜ਼ਮਾਂ ਨੂੰ ਤੇ ਛੋਟੇ ਮੁਲਾਜ਼ਮਾਂ ਨੂੰ ਵੀ ਭਾਜੜਾਂ ਪੈ ਗਈਆਂ ਕਿ ਆਖਰ ਥਾਣੇ ਦੇ ਵਿੱਚ ਅਜਿਹੀ ਕਿਹੜੀ ਸ਼ੈ ਆ ਗਈ ਕਿ ਇੱਥੋਂ ਅਜਿਹੀ ਆਵਾਜ਼ ਆਈ ਹੈ। ਤਾਂ ਉਸ ਤੋਂ ਬਾਅਦ ਜਦੋਂ ਪਤਾ ਲੱਗਿਆ ਕਿ ਇਹ ਆਵਾਜ਼ ਹੈ ਕਿਹਦੀ ਸੀ ਤਾਂ ਦੇਖ ਕੇ ਉਹ ਵੀ ਹੈਰਾਨ ਹੋ ਗਏ ਨੇ। ਤਾਂ ਦੱਸ ਦਈਏ ਕਿ ਮਜੀਠਾ ਥਾਣੇ ਦੇ ਵਿੱਚ ਧਮਾਕੇ ਹੋਣ ਦੀ ਖਬਰ ਸਾਹਮਣੇ ਆਈ ਸੀ, ਜਿਸ ਤੋਂ ਬਾਅਦ ਮੌਕੇ ਤੇ ਪਹੁੰਚੇ ਮੀਡੀਆ ਟੀਮਾਂ ਨੇ ਜਦੋਂ ਜਾ ਕੇ ਦੇਖਿਆ ਤਾਂ ਪੁਲਿਸ ਵੱਲੋਂ ਥਾਣੇ ਦੇ ਬਾਹਰਲੇ ਗੇਟ ਨੂੰ ਤਾਲਾ ਲਗਾ ਦਿੱਤਾ ਅਤੇ ਪੁਲਿਸ ਅਧਿਕਾਰੀਆਂ ਦੇ ਵੱਲੋਂ ਅੰਦਰ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ। ਦੂਸਰੇ ਪਾਸੇ ਪੁਲਿਸ ਸਟੇਸ਼ਨ ਦੇ ਬਾਹਰ ਖਿੜਕੀਆਂ ਵੀ ਟੁੱਟੀਆਂ ਹੋਈਆਂ ਸੀ। ਇਸ ਦੌਰਾਨ ਮਜੀਠਾ ਦੇ ਲੋਕਲ ਪੱਤਰਕਾਰ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਜਦੋਂ ਉਹ ਕਵਰੇਜ ਕਰਨ ਲਈ ਪਹੁੰਚੇ ਤਾਂ ਪੁਲਿਸ ਵੱਲੋਂ ਉਹਨਾਂ ਦਾ ਮੋਬਾਈਲ ਫੋਨ ਖੋਹ ਲਿਆ ਅਤੇ ਕਿਸੇ ਵੀ ਤਰੀਕੇ ਦੀ ਕਵਰੇਜ ਨਹੀਂ ਕਰਨ ਦਿੱਤੀ ਗਈ। ਆਓ ਸੁਣਦੇ ਹਾਂ।
ਸਰ, ਜਦੋਂ ਧਮਾਕੇ ਦੀ ਆਵਾਜ਼ ਆਈ ਆ ਤੇ ਮਹਿਸੂਸ ਹੋਇਆ ਕਿ ਮਜੀਠੇ ਦੇ ਵਿੱਚ ਕੁਛ ਇਹੋ ਜਿਹਾ ਵਾਪਰਿਆ ਆ ਜੋ ਕਿ ਨਹੀਂ ਹੋਣਾ ਚਾਹੀਦਾ ਹੈਗਾ।
ਤੁਹਾਨੂੰ ਵੀ ਆਵਾਜ਼ ਆਈ ਸੀ? ਤੁਸੀਂ ਇੱਥੋਂ ਕਿੰਨੀ ਦੂਰ ਰਹਿੰਦੇ ਜੀ?
ਹਾਂਜੀ, ਮੈਂ ਇੱਥੋਂ ਤਕਰੀਬਨ ਅੱਧਾ ਕੁ ਕਿਲੋਮੀਟਰ, ਪੌਣਾ ਕਿਲੋਮੀਟਰ ਘਰ ਆ ਮੇਰਾ, ਤੇ ਮੈਂ ਉਦੋਂ ਬਾਹਰ ਨਿਕਲ ਕੇ ਆਇਆ ਤੇ ਮਜੀਠੇ ਥਾਣੇ ਦੇ ਵਿੱਚ ਆ ਕੇ ਜਦੋਂ ਪਤਾ ਕੀਤਾ, ਜਾਣਕਾਰੀ ਲੈਣੀ ਚਾਹੀਏ, ਤੇ ਉਹਨਾਂ ਨੇ ਮੇਰਾ ਫੋਨ ਵੀ ਖੋਹ ਲਿਆ ਤੇ ਜਾਂ ਮ- ਪੁਲਿਸ ਮੁਲਾਜ਼ਮ ਨੇ, ਤੇ ਉਹਦੇ ਵਿੱਚ ਇਹਨਾਂ ਦੇ ਕੰਟਰੋਵਰਸੀਅਲ ਬਿਆਨ ਸੀਗੇ।
ਕਿੰਨਾ ਨੇ?
ਕਦੀ ਉਹ ਕਹਿ ਰਹੇ ਕਿ ਸਿਲੰਡਰ ਬਲਾਸਟ ਹੋਇਆ, ਕਦੀ ਕਹਿ ਰਹੇ ਟਾਇਰ ਬਲਾਸਟ ਹੋਇਆ, ਤੇ ਮੈਂ ਆਲਮੋਸਟ ਉਹਦੀ ਰਿਕਾਰਡਿੰਗ ਵੀ ਕੀਤੀ ਸੀਗੀ, ਤੇ ਉਹਨਾਂ ਦੇ ਮੁਲਾਜ਼ਮ ਵੱਲੋਂ ਮੇਰਾ ਫੋਨ ਖੋਹ ਕੇ ਤੇ ਉਹ ਵੀਡੀਓ ਵੀ ਡਿਲੀਟ ਕਰ ਦਿੱਤੀ ਗਈ ਹੈ।
ਤੁਹਾਡੇ ਵੱਲੋਂ ਅੰਦਰ ਕੀ ਵੇਖਿਆ ਗਿਆ ਸੀਗਾ?
ਨਹੀਂ, ਅੰਦਰ ਤੇ ਜਾਣ ਦਾ ਤੇ ਕਿਸੇ ਨੂੰ ਅਜੇ ਤੱਕ
ਤੁਸੀਂ ਕਿੱਥੋਂ ਤੱਕ ਪਹੁੰਚੇ?
ਕਿੱਥੋਂ ਤੱਕ ਕੀ ਲੱਗਦਾ ਸੀਗਾ ਕਿ ਮੋਟਰਸਾਈਕਲ ਦੇ ਟਾਇਰ ਦਾ ਬਲਾਸਟ ਦੀ ਆਵਾਜ਼ ਇੰਨੀ ਹੋ ਸਕਦੀ ਹੈ?
ਕੀਤਾ। ਮੈਂ ਮੇਨ ਗੇਟ ਤੱਕ ਸੀਗਾ ਜੀ। ਸਰ, ਇਹ ਤੇ ਦੇਖੋ, ਮੋਟਰਸਾਈਕਲ ਦੀ ਬਲਾਸਟ ਤੇ ਇੰਨੀ ਨਹੀਂ ਹੋ ਸਕਦੀ।
ਕਿਉਂਕਿ ਤੇ ਐਜ਼ ਜਰਨਲਿਸਟ ਤੁਸੀਂ
ਹਾਂ, ਟਰੱਕ ਦਾ ਕਹਿ ਸਕਦੇ, ਅਸੀਂ ਮੰਨ ਵੀ ਸਕਦੇ ਹੈਗੇ ਕਿ ਟਰੱਕ ਦਾ ਬਲਾਸਟ ਇੰਨੀ ਦੂਰ ਤੱਕ ਜਾ ਸਕਦਾ ਹੈ। ਐਜ਼ ਏ ਪੱਤਰਕਾਰ ਹੋਣ ਦੇ ਨਾਤੇ ਸਾਨੂੰ ਇੰਨੀ ਵੀ ਤਾਂ ਸਮਝ ਹੈਗੀ ਆ।
ਐਜ ਏ ਪੱਤਰਕਾਰ ਉਹਨਾਂ ਤੇ ਕੀ ਮਹਿਸੂਸ ਕਰ ਰਹੇ ਜੀ ਇਸ ਵੇਲੇ ਕਿ ਕੀ ਛੁਪਾਇਆ ਜਾ ਰਿਹਾ ਕੋਈ ਚੀਜ਼ ਕਿ ਜਾਂ ਕੁਝ ਹੈ ਕੁਝ ਇਸ ਵੇਲੇ?
ਸਰ, ਇਹ ਤੁਹਾਨੂੰ ਵੀ ਪਤਾ ਆ, ਇਹ ਤੁਹਾਨੂੰ ਵੀ ਪਤਾ ਆ, ਸਾਰਿਆਂ ਨੂੰ ਪਤਾ ਆ ਕਿ ਅਗਰ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਤਾਂ ਸਿਕਿਉਰਿਟੀ ਦਾ ਹਵਾਲਾ ਦੇ ਕੇ ਖਾਸ ਕਰਕੇ ਪੱਤਰਕਾਰਾਂ ਨੂੰ ਅੰਦਰ ਜਾਣ ਤੋਂ ਨਹੀਂ ਰੋਕਿਆ ਜਾਣਾ ਚਾਹੀਦਾ ਸੀਗਾ।
ਜਿਸ ਹਿਸਾਬ ਨਾਲ ਤੁਸੀਂ ਤਾਂ ਜਿ- ਜਿਸ ਹਿਸਾਬ ਨਾਲ ਤੁਸੀਂ ਕਹਿ ਰਹੇ ਹੋ ਕਿ ਗੇਟ ਪਹਿਲਾਂ ਬੰਦ ਹੁੰਦੇ ਸੀ।
ਸਰ, ਅਸੀਂ ਮਜੀਠੇ ਦੇ ਰਹਿਣ ਵਾਲੇ, ਰਾਤ ਬਾਰਾਂ ਵਜੇ ਵੀ ਆਏ ਹਾਂ ਤਾਂ ਸਾਡਾ ਗੇਟ ਅਸੀਂ ਕਦੀ ਨਹੀਂ ਬੰਦ ਵੇਖਿਆ।
ਦੂਜੇ ਪਾਸੇ ਇਸ ਮਾਮਲੇ ਤੇ ਡੀਐਸਪੀ ਜਸਪਾਲ ਸਿੰਘ ਨੇ ਦੱਸਿਆ ਹੈ ਕਿ ਇੱਥੇ ਕੋਈ ਵੀ ਧਮਾਕਾ ਨਹੀਂ ਹੋਇਆ, ਸਿਰਫ ਇੱਕ ਪੁਲਿਸ ਮੁਲਾਜ਼ਮ ਵੱਲੋਂ ਆਪਣੇ ਮੋਟਰਸਾਈਕਲ ਦੇ ਟਾਇਰ ਦੇ ਵਿੱਚ ਹਵਾ ਭਰੀ ਜਾ ਰਹੀ ਸੀ ਤਾਂ ਇਸ ਦੌਰਾਨ ਟਾਇਰ ਫਟ ਗਿਆ।
ਟਾਇਰ ਦਾ ਪਟਾਕਾ ਪਿਆ ਸੀ, ਟਾਇਰ ਦੇ ਪਟਾਕੇ ਦੀ ਕਿਸੇ ਨੇ ਦੱਸਤਾ ਗਲਤ, ਆਪਣਾ ਨਿਊਜ਼ ਚਲਾਤੀ ਕਿਸੇ ਨੇ, ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਲੇਕਿਨ ਸਰ, ਕੁਝ ਮੀਡੀਆ ਕਰਮਚਾਰੀਆਂ ਦੇ ਮੋਬਾਈਲ ਖੋਏ ਗਏ ਨੇ, ਕਹਿੰਦੇ ਵੀਡੀਓ ਡਿਲੀਟ ਕੀਤੀਆਂ ਗਈਆਂ ਨੇ, ਕੀ ਕਾਰਨ ਰਿਹਾ ਇਹ?
ਕਿਸੇ ਕਿਸੇ ਵੀ ਮੀਡੀਆ ਦਾ ਮੋਬਾਈਲ ਨਹੀਂ ਖੋਇਆ ਗਿਆ, ਕਿਸੇ ਵੀ ਮੀਡੀਆ ਦੀ ਵੀਡੀਓ ਡਿਲੀਟ ਨਹੀਂ ਕੀਤੀ ਗਈ, ਨਾ ਕੋਈ ਇਹੋ ਜਿਹੀ ਕੋਈ ਗੱਲ ਹੋਈ। ਦੋ ਵਾਰਾਂ ਪਹਿਲਾਂ ਮੈਂ ਬਾਈਟ ਦੇ ਚੁੱਕਾ, ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਲੇਕਿਨ
ਕਿਹੜਾ ਮੋਟਰਸਾਈਕਲ ਦੀ ਟਾਇਰ ਕਿੱਥੇ ਆ, ਮੋਟਰਸਾਈਕਲ ਕਿੱਥੇ ਆ ਆਪਣੀ?
ਸਰ
ਮੋਟਰਸਾਈਕਲ ਆਪਣਾ ਜਿਹੜਾ ਮੁਲਾਜ਼ਮ ਆਪਣਾ ਟਾਇਰ ਨਾਲ ਹਵਾ ਭਰਦਾ ਸੀ, ਜਿਵੇਂ ਅੱਜ ਕੱਲ੍ਹ ਮੁਲਾਜ਼ਮਾਂ ਨੇ ਪੰਪ ਰੱਖੇ, ਉਹ ਟਾਇਰ ਫਟ ਗਿਆ, ਉਹ ਟਾਇਰ ਆਪਣਾ ਮੋਟਰਸਾਈਕਲ ਲੈ ਗਿਆ।
ਸਰ, ਹੁਣ।
ਵੀ ਅਸੀਂ ਮੌਜੂਦ ਸੀਗੇ ਕਿ ਗੈਸ ਦੀ ਬੜੀ ਸਮੈਲ ਆ ਰਹੀ ਸੀਗੀ, ਸਿਲੰਡਰ ਦੀ ਗੈਸ ਦੀ ਬੜੀ ਸਮੈਲ ਹੈ, ਕੀ ਕਾਰਨ ਕੀ ਸੀਗਾ ਉਸ ਚੀਜ਼ ਨੂੰ ਲੈ ਕੇ?
ਸਿਲੰਡਰ ਤਾਂ ਅੱਜ ਕੱਲ੍ਹ ਆਪਣਾ ਜਿਵੇਂ ਉਹ ਮੰਨ ਲਓ ਕੋਈ ਲਾਂਗਰੀ ਖੁੱਲ੍ਹਾ ਛੱਡ ਜਾਂਦਾ ਤੇ ਕਿਸੇ ਸਿਲੰਡਰ ਦੀ ਉਹ ਸਮੈਲ, ਸਾਨੂੰ ਤਾਂ ਕੋਈ ਸਮੈਲ ਆਈ ਨਹੀਂ ਖੜਿਆ ਨੂੰ ਅੰਦਰ।
ਐਸਪੀ ਸਾਹਿਬ, ਮੁਲਾਜ਼ਮ ਦਾ ਪਤਾ ਲੱਗਾ ਕੌਣ ਹੈ?
ਮੁਲਾਜ਼ਮ ਹੈ ਜੇ ਮੈਂ ਪੁੱਛੂੰਗਾ ਸਵੇਰੇ ਸਾਰੇ ਇਕੱਠੇ ਕਰਕੇ ਵੀ ਮੁਲਾਜ਼ਮ ਆਪਣਾ ਜਿਹੜਾ ਪ- ਆਪਣਾ ਕਿੰਨੇ ਹਵਾ ਭਰੀ, ਕਿਉਂ ਪੰਪ ਲਿਆਂਦਾ, ਕਿਉਂ ਆਪਣਾ ਥਾਣੇ ਚ ਅੰਦਰ ਹਵਾ ਭਰੀ।
तो बाइक कहाँ बाइक कहाँ छुपा दी गई? बाइक क्यों नहीं दिख रही है अभी आसपास?
ਬਾਈਕ ਆਪਣਾ ਕਿਉਂ ਨਹੀਂ, ਬਾਈਕ ਦਾ ਕੀ ਹੈ, ਮੋਟਰਸਾਈਕਲ ਆਪਣਾ ਮੁਲਾਜ਼ਮ ਲੈ ਗਿਆ ਆਪਦਾ।
कितनी देर मिलेगी अभी जहाँ पे जितने आई विटनेस, एक सेकंड एक सेकंड डिसिप्लिन प्लीज। ये जहाँ पे जितने आई विटनेस हैं, जो पड़ोसी हैं, वो बता रहे हैं कि तकरीबन दो किलोमीटर तक जो है वो आवाज़ सुनाई दी है। तो इतनी तेज तो टायर के ब्लास्ट में आवाज़ नहीं होती है।
ਵੇਖੋ ਵੇਖੋ ਤੁਸੀਂ ਮੀਡੀਆ ਕਹਿ ਰਿਹਾ ਆਵਾਜ਼ ਆਪਣਾ ਐਡੀ ਦੂਰ ਤੋਂ ਇਹ ਇੱਥੇ ਕਿਸੇ ਵੀ ਆਂਢ ਗੁਆਂਢ ਸ਼ਹਿਰ ਦੇ ਵਿੱਚ ਕੋਈ ਨਹੀਂ ਕਹਿ ਰਿਹਾ। ਨਹੀਂ ਨਹੀਂ ਸਰ, ਇਹੋ ਜਿਹੀ ਕੋਈ ਗਲਤ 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 ਗੱਲ
नहीं तो बाइक बाइक कहाँ गायब हो गई? वो जो बाइक थी वो कहाँ गायब? एसपी साहब, एसपी साहब ये बताइए कि बाइक कहाँ गायब हो गई?
ਹੈ ਸਰ।
वो अगर बाइक में ब्लास्ट हुआ, अगर आप कह रहे हैं,
ਉਹ ਯਾਰ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੋਈ। ਬਾਈਕ ਕਿੱਥੇ ਗਿਆ ਨਹੀਂ, ਬਾਈਕ ਜਿਹਦੀ ਬਾਈਕ ਬਾਈਕ ਲੈ ਗਿਆ ਹੈ ਕਿਵੇਂ?
then why you then why you हाँ then why you not allowing to
ਜੇ ਥਾਣਾ ਸਾਡਾ ਸਿਕਿਉਰਿਟੀ ਪਰਪਸ, ਮੈਂ ਤਾਂ ਉਹਨਾਂ ਨੂੰ ਗੇਟ ਤੇ ਉੱਥੇ ਖੜ ਕੇ ਨਿਊਜ਼ ਦਿੱਤੀ, ਕੋਈ ਗੱਲ ਥੋੜ੍ਹਾ ਹੈਗੀ।
ਮੀਡੀਆ ਨੂੰ ਕਿਉਂ ਰੋਕ ਦਿੱਤਾ ਗਿਆ? ਕੀਤਾ ਹੈ ਅੰਦਰ ਮੀਡੀਆ।
ਗੇ ਗੇਟ ਤੇ ਸਾਡਾ ਪਰਪਸ ਹੈ ਬੰਦ ਕਰਨਾ, ਸਾਡਾ ਸਿਕਿਉਰਿਟੀ ਆ।
डीएसपी साहब, आप तो मीडिया को अंदर क्यों नहीं अलाउ कर रहे हैं अगर बाइक का ब्लास्ट है?
ਮੀਡੀਆ ਵੇਖੋ, ਮੀਡੀਆ ਨੂੰ ਮੈਂ ਗੇਟ ਤੇ ਉੱਥੇ ਆਪਣਾ ਬਾਈਟ ਦਿੱਤੀ ਆ ਤੇ ਮੀਡੀਆ ਆਪਣਾ ਹੁਣ ਮੈਂ ਥਾਣੇ ਦੀ ਜਿਹੜੀ ਸਿਕਿਉਰਿਟੀ ਪਰਪਸ ਆ ਉਹ ਥੋੜਾ।
ਸਰ, ਸਿਕਿਉਰਿਟੀ ਮੀਡੀਆ ਨਾਲ ਤੇ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ, ਫੋਰਥ ਪਿਲਰ ਆਫ ਡੈਮੋਕ੍ਰੇਸੀ ਦਾ ਅਸੀਂ ਕੰਮ ਪਾਰਟ ਆ।
तो बाइक तो दिखा दें आप। वो जो अच्छा खिड़की के शीशे जो लगे हैं वो शीशे टूट गए हैं, वो कैसे टूटे?
ਯਾਰ ਸ਼ੀਸ਼ਾ ਕੋਈ ਟੁੱਟਾ ਹੀ ਨਹੀਂ, ਤੁਸੀਂ ਕਹਿ ਰਹੇ ਸ਼ੀਸ਼ੇ ਟੁੱਟੇ।
शीशे टूटे हुए हैं।
ਤੁਹਾਡੇ ਕਹਿਣ ਮੁਤਾਬਕ ਥੋੜਾ, ਤੁਸੀਂ ਤੇ ਸਾਰੇ ਤਫਤੀਸ਼ ਫਿਰ ਤੁਸੀਂ ਕਰ ਲਓ ਯਾਰ, ਜਦੋਂ ਕਹਿ ਰਹੇ ਤੁਹਾਨੂੰ ਨਹੀਂ ਟੁੱਟੇ ਬਸ।
ਖੈਰ, ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਧਮਾਕਾ ਹੋਇਆ ਸੀ, ਉਸ ਤੋਂ ਬਾਅਦ ਸन्नाਟਾ ਜਿਹਾ ਛਾ ਗਿਆ, ਪਰ ਇਸ ਦੇ ਵਿੱਚ ਕੋਈ ਵੀ ਨੁਕਸਾਨ ਜਿਹੜਾ ਕਿ ਨਹੀਂ ਹੋਇਆ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।